ਵਾਲਾਂ ਚੋਂ ਲੀਖਾਂ ਲੂਖਾਂ ਪੱਟੀਆਂ ਜਾਣ, ਐ ਖੁਰਖਰ ਘਟ ਜੇ ਕਰੀ ਡੰਗਰਾਂ ਦੀ ਤੇਲ ਮਲਣਾ ਫਿਰ ਅਸੀਂ ਉਹਨਾਂ ਨੂੰ। ਇਹ ਕੀ ਸੈਂਸ ਬਣੀ, ਵਾਲ ਲਵਾਉਣ ਨਾਲ ਰਾਜੀ ਕਿਵੇਂ ਹੋ ਜੂ? ਜਿਆਦੀ ਲੋੜ ਤਾਂ ਵਾਕਿਆ ਸਰੋਵਰ ਨੂੰ ਵਿਖਾ। ਉਹ ਆਪਣੇ ਤਾਂ ਲਾਉਂਦੇ ਕਾਗਜ਼ ਜੇ ਵਾਲੇ ਹਨਾ, ਇਹਨੂੰ ਪਲਾਸਟਿਕ ਬੋਰੀ। ਉਹ ਕਹਿੰਦੀ ਲੈ ਟੌਰ ਨਾ ਹੁਣ ਕਰ ਕੰਮ, ਮੈਂ ਬਹਿ ਜਾਨੀ। ਬੰਦੀ ਆ ਚਾਤਰੀ ਤੂੰ।
ਬਾਹਲਾ ਆਕੜ ਨਾ ਮੇਰੇ ਨਾਲ ਇੱਥੇ ਆਣ ਕੇ।
ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਤੇ ਅੱਜ ਦੇ ਵਲੌਗ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ। ਤੇ ਅੱਜ ਤੁਹਾਨੂੰ ਦੱਸ ਦਈਏ ਵੀ ਗਰਮੀ ਹੁਣ ਆਉਣ ਵਾਲੀ ਆ, ਆਉਣ ਲੱਗ ਪਈ ਆ, ਜਿਵੇਂ ਕਿ ਸਮਰ ਹੁਣ ਆਉਣ ਲੱਗ ਪਈ ਆ ਤੇ ਵਿੰਟਰ ਹੁਣ ਜਾਣ ਲੱਗ ਪਈ ਆ। ਵਿੰਟਰ ਜਾਂਦੇ ਜਾਂਦੇ ਨਾਲ ਹੀ ਹੁਣ ਆਪਾਂ ਮੱਝਾਂ ਦੇ ਹੁਣ ਵਾਲ ਕਟਾ ਦੇਣੇ ਆ। ਮੱਝਾਂ ਦੇ ਜੱਤ ਬਹੁਤ ਹੋਈ ਪਈ, ਕੱਟੇ ਕੱਟੀਆਂ ਦੇ ਬਹੁਤ ਜੱਤ ਹੋਈ ਪਈ। ਗਾਵਾਂ ਨੂੰ ਇਹ ਪ੍ਰੋਬਲਮ ਨਹੀਂ ਆਉਂਦੀ, ਗਾਵਾਂ ਦੇ ਨਹੀਂ ਕਟਾਉਣੇ ਪੈਂਦੇ ਵਾਲ। ਮੱਝਾਂ ਦੇ ਪਰ ਵਾਲ ਕਟਾ ਲੈਣੇ ਚਾਹੀਦੇ ਮੇਰੇ ਹਿਸਾਬ ਨਾਲ, ਉਹ ਫਿਰ ਸੰਤੁਸ਼ਟ ਜਿਹੀਆਂ ਹੁੰਦੀਆਂ, ਨਵੇਂ ਸਿਰੋਂ ਵਾਲ ਆ ਜਾਂਦੇ, ਕਿਉਂਕਿ ਜਿਹੜੇ ਜੂਆਂ ਚੋਂ ਲੀਖਾਂ ਲੂਖਾਂ ਕੱਢ ਦੇਂਗੇ ਨਾ, ਵਾਲਾਂ ਚੋਂ ਲੀਖਾਂ ਲੂਖਾਂ ਪੱਟੀਆਂ ਜਾਣ, ਐ ਖੁਰਖਰ ਘਟ ਜੇ ਕਰੀ ਡੰਗਰਾਂ ਦੀ ਤੇਲ ਮਲਣਾ ਫਿਰ ਅਸੀਂ ਉਹਨਾਂ ਨੂੰ।
ਨਹੀਂ ਨਹੀਂ, ਰਿਕਾਰਡਿੰਗ 'ਚ ਇਦਾਂ ਕਹਿ ਵੀ ਦੁੱਧ ਵੀ ਵਧ ਜਾਂਦੇ ਆ, ਰਾਜੀ ਵੀ ਹੋ ਜਾਂਦੇ ਆ ਪਸ਼ੂ।
ਇਹ ਕੀ ਸੈਂਸ ਬਣੀ, ਵਾਲ ਲਵਾਉਣ ਨਾਲ ਰਾਜੀ ਕਿਵੇਂ ਹੋ ਜੂ? ਦੁੱਧ ਕਿਵੇਂ ਵਧੂ ਵੇਲੇ ਦੱਸੀ।
ਮੇਰੀ ਗੱਲ ਸੁਣ, ਜੇ ਪਸ਼ੂ ਦੇ ਜੂੰ ਜਾਣ ਨਾ ਰਹੀ ਤਾਂ ਆਪਣੀ ਖੁਰਾਕ ਵੱਧ।
ਜੂੰ ਤਾਂ ਆਪਣੇ ਵੈਸੇ ਵੀ ਨਹੀਂ ਹੈਗੀ ਡੰਗਰ ਦੇ, ਲੀਖਾਂ ਲੂਖਾਂ ਮਾੜੀਆਂ ਮੋਟੇ ਹੁਣ ਖੁਰਖਰ ਹੋਵੇ ਮਾੜੀ ਮੋਟ, ਉਹ ਵੀ ਜਿਆਦੀ ਜੱਤ ਕਰਕੇ।
ਮੈਂ ਕਿਹਾ ਰਿਕਾਰਡਿੰਗ ਕਰਦਾ ਪਿਆ ਨਾ, ਮੈਂ ਕਿਹਾ ਇਹ ਕਿਵੇਂ ਜੀ ਰਾਜੀ ਹੋ ਜਾਂਦਾ ਪਸ਼ੂ।
ਨਹੀਂ ਰਾਜੀ, ਐਵੇਂ ਗਲਤ ਇਨਫੋਰਮੇਸ਼ਨ ਨਹੀਂ ਦੇਣੀ, ਲੋਕੀ ਬਾਅਦ ਚ ਮੈਨੂੰ ਫੜੀ ਫਿਰਨ, ਲੈ ਤੂੰ ਤਾਂ ਕਹਿੰਦੇ ਵਾਲ ਲਵਾਉਣ ਨਾਲ ਰਾਜੀ ਹੋ ਜਾਂਦੇ। ਨਹੀਂ, ਰਾਜੀ ਨਹੀਂ ਹੁੰਦੇ, ਉਵੇਂ ਡੰਗਰਾਂ ਦੇ ਨਵੇਂ ਵਾਲ ਆ ਜਾਂਦੇ ਆ ਤੇ ਵਧੀਆ ਹੋ ਜਾਂਦੀਆਂ ਕਹਿਣ ਜਾ, ਕਿਉਂਕਿ ਇਹਨਾਂ ਦੇ ਮਹੀਨੇ ਦੇ ਵਿੱਚ ਵਿੱਚ ਹੀ ਵਾਲ ਫੇਰ ਦੁਬਾਰਾ ਨਵੇਂ ਉੱਗ ਆਉਂਦੇ ਆ। ਇੱਕ ਵਾਰੀ ਪੁਰਾਣੇ ਹੁਣ ਸਿਆ ਨਵਾਈਆਂ ਨਵੂਈਆਂ ਵੀ ਨਹੀਂ ਸਿਆਲ ਸਾਰਾ, ਤੇ ਹੁਣ ਇੱਕ ਵਾਰੀ ਐ ਵਾਲ ਵੂਲ ਲਵਾ ਦਿਆਂਗੇ, ਫਿਰ ਇਹਨਾਂ ਨੂੰ ਨਵਾ ਕੇ ਫਿਰ ਇਹਨਾਂ ਦੇ ਐਂ ਤੇਲ ਤੂਲ ਮਲ ਦਿਆਂਗੇ, ਚ- ਜਿਹੜੀ ਇਹਨਾਂ ਦੀ ਖੁਸ਼ਕੀ ਖਸ਼ਕੀ ਚੱਕੀ ਜਾਊਗੀ ਤੇ ਖੁਰਕ ਨਹੀਂ ਪੈਂਦੀ ਫਿਰ ਡੰਗਰਾਂ ਨੂੰ ਛੇਤੀ। ਆਹ ਚੱਕਰ ਆ। ਅੱਜ ਹੁਣ ਆਪਾਂ ਇਸੇ ਪ੍ਰੋਜੈਕਟ ਦੇ ਉੱਤੇ, ਇਸੇ ਟੌਪਿਕ ਦੇ ਉੱਤੇ ਆਪਾਂ ਸਾਰਾ ਵਲੌਗ ਬਣਾਵਾਂਗੇ। ਅੱਜ ਭਾਊ ਹੁਣਾਂ ਦੀ ਵੇਖੀਏ ਤੁਸੀਂ ਪੂਰੀ ਫੁੱਲ ਸਰਵਿਸ ਹੋਣੀ ਆ। ਮੱਝਾਂ ਕਿਤੇ ਖਿਲਾਰਨੀਆਂ ਸੌਖੀ ਗੱਲ, ਦਗਮ ਦਗਮ ਹੋਣੀ ਆ। ਇਹ ਹੁਣ ਜਿਹੜਾ ਕਰਦਾ ਜਾਂਦਾ ਸੀ ਨਾ ਗੱਲਾਂ, ਇਹਨੇ ਵਾਲ ਕੱਟਣੇ ਤੇ ਇਹਨੂੰ ਚੱਕ ਚੱਕ ਮਾਰਨਾ ਮੱਝਾਂ। ਮੱਝਾਂ ਤੁਹਾਨੂੰ ਪਤਾ ਆਪਣੀਆਂ ਕਿੱਡੀਆਂ ਗੰਦੀਆਂ, ਮੈਂ ਤੁਹਾਨੂੰ ਵਿਖਾ ਹੀ ਦਿੰਦਾ। ਲੈ ਵੀ ਆਹ ਵੇਖੋ, ਇਹੋ ਜਿਹੇ ਜਾਨਵਰ ਆਪਣੇ ਕੋਲ ਆ, ਠੀਕ ਆ। ਇੱਕ ਉਹ ਆ ਜਿਹੜੀ ਸਾਰੀ ਦਿਹਾੜੀ ਚ ਬੱਚੇ ਦੇ ਵੈਰੀ ਬਣੀ ਰਹਿੰਦੀ ਆ। ਉਹ ਪਰਲੀ ਨੂੰ ਢੁੱਡ ਮਾਰਨ ਦੀ ਬੜੀ ਗੰਦੀ ਆਦਤ ਆ, ਕੋਈ ਉਹਦੇ ਕੋਲ ਖਲਾ ਕੇ ਖਲੋ ਗਿਆ ਕੋਈ ਕਿਸੇ ਤਰ੍ਹਾਂ ਦੀ। ਆਹ ਵੀ ਟਿੱਡੀ ਜੀ ਕੋਈ ਘੱਟ ਨਹੀਂ ਗੀ, ਇਹ ਵੇਖਣ ਨੂੰ ਛੋਟੀ ਆ, ਲੈ ਸੰਗਲ ਨਾਲ ਹੀ ਸਾਰੀ ਦਿਹਾੜੀ ਝੂਲਦੀ ਰਹਿੰਦੀ ਆ। ਹੁਣ ਲੱਗੇ ਆ ਵੇ ਭਾਊ ਨਾ ਗੋਹਾ ਗੋਹਾ ਖਿੱਚਤਾ ਮਗਰ ਨੂੰ, ਵਲੌਗ ਕੱਢ ਦੇਣਾ। ਇਹ ਆਵੇ ਜਿਵੇਂ ਆ ਮਾੜੀ ਮਾੜੀ ਖੁਰਕ ਪਈ ਨਾ, ਇਹ ਹਟ ਜੂਗੀ ਡੰਗਰਾਂ ਨੂੰ, ਜਿਵੇਂ ਸੈੱਟ ਜੀ ਹੋ ਜੂਗੀ, ਫਿਰ ਤੇਲ ਤੂਲ ਐਨ ਚੰਗੀ ਤਰ੍ਹਾਂ ਰਚ ਜੂਗਾ ਇਹਨਾਂ ਦੇ ਪਿੰਡੇ ਪੁੰਡੇ ਤੇ। ਚਲੋ ਭਾਊ, ਤਿਆਰੀ ਆ? ਡੰਡੇ ਲੈ ਕੇ ਖੜੀਏ ਅਸੀਂ ਕਿ ਲੋੜ ਨਹੀਂ?
ਹਲੇ ਨਹੀਂ, ਚਾਹ ਲਿਆ ਘੁੱਟ ਹਲੇ।
ਚਾਹ ਹੁਣ ਘਰੇ ਨਹੀਂ ਕੋਈ ਹੈਗਾ, ਬਣਾ ਕੇ ਕੌਣ ਦਊ ਤੈਨੂੰ ਚਾਹ?
ਬਣਾਉਣਾ ਮੈਂ ਪਹਿਲਾਂ ਤੁਹਾਨੂੰ ਮੈਂ ਪ੍ਰੋਜੈਕਟ ਵਿਖਾਵਾਂ ਸੱਚ, ਕੀ ਕਿਹਦੇ ਨਾਲ ਵਾਲ ਮੁੰਡਣੇ ਆਪਾਂ ਨਵੇਂ ਲਾਉਣਾ।
ਵੀ ਮੈਨੂੰ ਲਾਂਭਾ ਨਾ ਦੇਵੇਂ ਤੂੰ ਮੈਨੂੰ।
ਜਿੰਨੇ ਡੰਗਰ ਆ ਲਾਉਣੇ ਬੰਦ ਹੀ ਆ ਮਸ਼ੀਨ।
ਤੇਰੇ ਤੇਰੇ ਖਾਤੇ ਸਪੈਸ਼ਲ ਆ ਵੇਲਾ, ਮੈਂ ਮੈਂ ਕਹਾਂ ਵੀ ਲਾਂਭਾ ਨਾ ਦੇਵੇ ਬੰਦਾ ਜਰਾ।
ਠੀਕ ਹੈ।
ਆਪਾਂ ਵੀ ਦੁਬਾਰੇ ਮਸ਼ੀਨ ਲਾਉਣ ਲੱਗਾ ਮੈਂ।
ਚੱਲ ਲਾਓ।
ਹਾਂ।
ਮਸ਼ੀਨ ਹੈ।
ਆਪਾਂ
ਕਿੰਨੇ ਡੰਗਰਾਂ ਦੇ ਹੁਣ ਤੱਕ ਵਾਲ ਮੁੰਨ ਤੇ ਯਾਰ ਕਿ ਸੀਜ਼ਨ ਸੀਜ਼ਨ ਚ?
ਮੈਨੂੰ ਅੱਜ ਹੋ ਗਏ ਪੰਦਰਾਂ ਦਿਨ ਲੱਗਿਆ ਨੂੰ।
ਅੱਛਾ। ਸੀਜ਼ਨ ਚੱਲਦੇ ਨੇ ਹੈ।
ਹੂੰ।
ਤੇ ਕਿੰਨੇ ਜਾਣੇ ਤੁਸੀਂ ਬੰਦੇ?
ਓਏ ਉਹ ਯਾਰ ਬੰਦਾ ਉਹ ਭੈਣ ਦਾ ਉਹਦੇ ਵਾਲਾ ਬੰਦਾ ਸੀਗਾ ਨਾ ਉਹ।
ਹਾਂ।
ਉਹ ਬੰਦਾ ਥੋੜਾ ਜਿਹਾ ਹੋਰ ਹਿਸਾਬ ਦਾ ਸੀ।
ਕੀ ਕਹਿੰਦਾ?
ਐਵੇਂ ਭੈਣ ਉੱਤੇ ਡੇਢ ਸੌ ਦਾ ਤੇਲ ਪਵਾਇਆ।
ਹਾਂ।
ਤੇ ਡੇਢ ਸੌ ਦਾ ਤੇਲ ਕਿਹਾ ਪਵਾਉਣ ਨੂੰ।
ਅੱਛਾ।
ਤੇ ਪੰਜਾਹ ਦਾ ਤੇਲ ਪਵਾਇਆ।
ਅੱਛਾ।
ਆਹੋ।
ਸੌ ਰੁਪਈਆ ਹੀ ਉੱਪ ਗਿਆ।
ਸੌ ਰੁਪਈਆ ਜੁੱਪ ਗਿਆ ਵਿੱਚੋਂ। ਮੈਂ ਕਿਹਾ ਕਮਾਲ ਦੀ ਗੱਲ ਆ ਬਾਪੂ, ਮੈਂ ਕਿਹਾ।
ਦੱਸ, ਗਲਤ ਗੱਲ ਯਾਰ, ਐ ਨਹੀਂ ਚਾਹੀਦਾ ਕੰਮ।
ਐ ਨਹੀਂ ਚਾਹੀਦਾ। ਮੈਂ ਕਿਹਾ ਸਾਂਝੇ ਕੰਮ 'ਚ ਭੈਣ ਦਾ ਤੈਨੂੰ, ਮੈਂ ਕਿਹਾ ਵੀ ਮੈਂ ਤੇ ਤੈਨੂੰ ਪਹਿਲੇ ਮੂੰਹ ਕਹਿਤਾ ਬਾਈ, ਹੁਣ ਪਿੰਡਰਾਂ ਤੋਂ ਇੱਥੋਂ ਤੇ ਡੇਢ ਸੌ ਦਾ ਤੇਲ ਖਾ ਜਾਊਗਾ ਭਾਵੇਂ।
ਹਾਂ। ਆਹੋ।
ਖਾ ਜਾਊਗਾ ਡੇਢ ਸੌ ਦਾ?
ਨਹੀਂ ਖਾਂਦਾ ਤੇ ਨਹੀਂ।
ਐਵੇਂ ਭੈਣ ਦਾ ਬੇਵਕੂਫ ਸਾਲਾ ਬਣਾਈ ਜਾਂਦਾ।
ਫਿਰ ਦਵਾਲਤਾ ਉਹਦੇ ਨਾਲ ਅੱਡ ਅੱਡ ਕਰ ਲਿਆ ਕੰਮ।
ਮੈਂ ਕਿਹਾ ਬਈ ਆਪਦਾ ਤੂੰ ਆਪਦਾ ਕਰ ਕੰਮ।
ਕਿ ਮੈਂ ਆਪਦਾ ਕਰੂੰਗਾ।
ਹਾਂ, ਮੈਂ ਆਪ- ਨਾਲੇ ਪਸ਼ੂ ਜ਼ਿਆਦੇ ਮੁੰਨੋ, ਨਾਲੇ ਰੱਸੇ ਆਪ ਚੱਕੋ, ਨਾਲੇ ਤੇਲ ਆਪ ਚੱਕੋ, ਨਾਲੇ ਜੂੜ ਆਪ ਲਾਓ।
ਹੂੰ। ਆਹ। ਠੀਕ ਆ। ਹੈਂ।
ਸਾਰਾ ਕੁਝ ਆਪ ਕਰੋ ਭੈਣ ਦਾ, ਫੇਰ ਫਾਇਦਾ ਕੀ ਆ ਉਹਦੇ ਤੋਂ?
ਹੂੰ, ਇਹ ਤਾਂ ਗੱਲ ਹੈਗੀ, ਫਿਰ ਤਾਂ ਖੇਚਲ ਹੀ ਆ ਤੇ।
ਹਾਂ, ਆਪ ਜਦੋਂ ਮਸ਼ੀਨ ਚੱਕਣੀ, ਪੈਸੇ ਫੜਨ ਜਾ ਵੜਨਾ ਪਹਿਲਾਂ। ਹਾਂ, ਵਹੀਆਂ ਦਾ ਨਾ ਹੋਵੇ ਨਾ।
ਚੱਲ ਕੋਈ ਨਹੀਂ, ਦੱਬੋ ਗੱਲੀ। ਉਹ ਨਹੀਂ ਨਹੀਂ, ਜਿਆਦੀ ਲੋੜ ਤਾਂ ਵਾਕਿਆ ਸਰੋਵਰ ਨੂੰ ਵਿਖਾ ਵਿਖਾ, ਉਹ ਵਿਖਾ ਵੇ ਕੁੜੀਆਂ, ਮੱਝਾਂ ਦਾ ਜਿਆਦੇ ਵਾਲ ਤਾਂ ਇਹਦੇ ਤੇ ਆ।
ਹੁਣ ਹੁਣ ਸਾਰਿਆਂ ਦੇ ਹੁਣ ਖੜ ਜਾ ਇੱਕ ਮਿੰਟ, ਆ ਲੈ ਤੂੰ ਚੱਕਦਾ।
ਆਪਣੇ ਤਾਂ ਹੈ ਨਹੀਂ ਭਾਊ, ਆਪਣੇ ਤਾਂ ਐ ਹੀ ਆ, ਠੀਕ ਹੀ ਆ ਕੰਮ ਆਪਣੇ ਕੋਲ ਨਹੀਂ।
ਇਹਦੇ ਨਾਲ ਫਿਰਦੀ ਵੀ ਨਹੀਂ ਗੀ, ਤੇਰੇ ਮਸ਼ੀਨ ਅੜ ਜਾਣੀ ਇਹਦੇ ਨਾਲ।
ਨਹੀਂ, ਇਹ ਇਹ ਗੱਲ ਸਨੋਵਰਾ ਝੂਠੀ, ਮਸ਼ੀਨ ਤਾਂ ਟੁੱਟਣੀ ਤੇਰੇ ਤੇ ਕੁੜੀਆ, ਤੇਰੇ ਨਾ ਵਾਲ ਨਹੀਂ ਗੇ, ਤੇਰੇ ਕੰਡੇ ਆ ਕੈਕਟਸ ਵਾਲੇ।
ਲਾਇਆ ਹੁਣ ਸ਼ਰਤ ਲਾ ਲਾ, ਜਿਹਦੇ ਵੱਧ ਹੋਏ।
ਤੇਰੇ ਹੀ ਹੋਣੇ, ਉਹ ਤਾਂ ਪਤਾ ਹੀ ਆ। ਵੇਲਾ ਕਿੱਡੀਆਂ ਭੈੜੀਆਂ, ਜੇ ਅਸੀਂ ਕੋਲ ਆਉਣੇ ਤੇ ਵੇਲਾ ਢੁੱਡ ਮਾਰਦੀਆਂ ਵਾ, ਤੇ ਉਹ ਵੇਲਾ ਉਹ ਤੇ ਤਾਂ ਟੌਰ ਨਾ ਬਣਾਈ ਜਾਂਦੀਆਂ ਲੈ।
ਬਾਹਰ ਆਉਂਦਾ ਪਿਆ ਉਹਨਾਂ ਨੂੰ।
ਬਾਈ ਉਹਨਾਂ ਨੂੰ ਪਤਾ।
ਜੂਆਂ ਨਹੀਂ ਪਈਆਂ ਡੰਗਰਾਂ ਆਪਣੇ, ਨਾ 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 ਨਾ। ਕਦੇ ਆ ਭੈਣ ਪੰਜਾਹ ਸੱਠ ਡੰਗਰ ਖੜੇ ਇਹਨਾਂ ਚੋਂ ਜੂੰ ਕਿਸੇ ਦੇ ਵਿਖਾ ਦੇ। ਨਾ ਨਾ ਨਾ,
ਵਾਹ ਯੂ
ਇਹ ਨਹੀਂ।
ਇਹਨੂੰ ਪਿੱਛੂ ਪਾਇਆ ਤੂੰ ਜੂਆਂ ਦੀ ਗੱਲ।
ਇਹ ਆਪਣੇ ਡੰਗਰਾਂ 'ਚ ਨਹੀਂ ਨਾ ਆਉਂਦੇ, ਇਹ ਆਪਣੇ ਡੰਗਰਾਂ 'ਚੋਂ ਬਾਹਰ ਆ। ਇਹ ਵਾਰਾ ਡੰਗਰ, ਵਾਰਾ ਪਸ਼ੂ ਆ।
ਵਾਰਾ ਪਸ਼ੂ ਆ।
ਇਹ ਵਾਰਾ ਪਸ਼ੂ।
Don't mind this is ਵਾਰਾ ਪਸ਼ੂ।
ਹਾਂ।
ਓਏ ਵਾਕੇ ਵਾਕੇ ਤੈਨੂੰ ਤੈਨੂੰ ਵੈਕਸ ਕਰਨ ਲੱਗਿਆ ਐਡੀ ਮਸ਼ੀਨ ਹੀ ਲੱਗਦੀ ਹੋਣੀ ਆ ਨਾ ਜਿਹੜੀ ਡੰਗਰਾਂ ਦੇ ਲੱਗਦੀ।
ਆਪਾਂ ਨੂੰ ਵੈਕਸ ਲਾਉਂਦੇ ਹੋਣੇ, ਇਹਦੇ ਨਾਲ ਇਹਨੂੰ ਐ ਲਾਉਂਦੇ
ਟਰੈਕਟਰ ਨਾਲ ਟੋਟੇ ਵਾਲੇ ਗੁੰਡੇ ਬਾਹਰ ਟਰੈਕਟਰ ਭਜਾ ਦਿੰਦੇ ਆ।
ਇਹਨੂੰ ਨਹੀਂ ਨਹੀਂ ਨਹੀਂ, ਇਹਨੂੰ ਉਹ ਦੂਜਾ ਉਹ ਆਪਣੇ ਤਾਂ ਲਾਉਂਦੇ ਕਾਗਜ਼ ਜੇ ਵਾਲੇ ਹਨਾ, ਇਹਨੂੰ ਪਲਾਸਟਿਕ ਦੀ ਬੋਰੀ ਲਾ ਲਾ,
ਬਾਹਰ ਦੇ ਬੋਲੀ ਲਾ ਕੇ ਕਿਹੜਾ
ਉਹਦੇ ਨਾਲ ਵੜਦੇ ਹੋਣੇ।
ਮੈਂ ਤਾਂ ਮੱਝ ਦੇ ਫਿਲਟਰ ਲਾਉਣਾ ਪੈਂਦਾ, ਮੱਝ ਪਾਣੀ ਨਾ ਆਏ ਕਿਤੇ।
ਓਏ ਨਹੀਂ ਨਹੀਂ, ਮੱਝ ਤਾਂ ਸੋਹਣੀ ਵੇਖ ਕੇ ਆ ਕਟਾਈ ਜਾਂਦੀ ਆਰਾਮ ਨਾਲ ਵਾਲ ਵੇ।
ਮੋਟੇ ਨੰਬਰ ਸੇਵ ਕੀਤਾ ਤੈਨੇ ਨਾਲ?
ਬਾਈ ਕਿੰਨਾ ਟਾਈਮ ਲੱਗੂਗਾ?
ਇਹਨੇ ਵੀ ਆਉਣਾ।
ਆਪਣੇ ਕਰਾਉਣੇ।
ਦੱਬੀ ਆਉਂਦੀ ਗਿੱਲੀ। ਅੱਗੇ ਕਹਿੰਦਾ ਕਹਿੰਦਾ ਮੇਰੇ ਨਾਲ ਦਾ ਯਾਰ ਮੇਰੇ ਨਾਲ ਧੱਕਾ ਕਰ ਗਿਆ। ਕਹਿੰਦਾ ਇਹ ਉੱਥੋਂ ਪੰਜਾਹ ਦਾ ਤੇਲ ਪਵਾ ਕੇ ਤੇ ਇੱਥੇ ਆਣ ਕੇ ਕਹਿੰਦਾ ਡੇਢ ਸੌ ਦਾ ਤੇਲ ਮੱਚ ਗਿਆ। ਕਹਿੰਦਾ ਕਿਹੜੇ ਆਇਆ ਬੂਸਾ ਤੇ ਆਇਆ ਸੀ? ਕਹਿੰਦਾ ਭਿੰਡਰਾ ਦਾ ਇੱਥੇ ਆ ਕੇ ਡੇਢ ਸੌ ਦਾ ਤੇਲ ਮੱਚ ਗਿਆ। ਕਹਿੰਦਾ ਮੈਂ ਮੈਨੂੰ ਨੀ ਪੂਰਾ ਆਉਣੀ ਕਹਿੰਦਾ ਤੇਰੇ ਨਾਲ ਕੰਮ।
ਉਹ ਚੱਲ ਗਿਆ।
ਨਹੀਂ ਨਹੀਂ, ਉਹ ਤਾਂ ਪਹਿਲਾਂ ਹੀ ਹਟਾ ਹਟ ਲੜ ਲੜਾਈ ਹਟ ਹਟ ਕਰ ਆਇਆ।
ਲੱਗਣ ਫੇਰ ਮੋਟੇ ਆਪਣਾ ਮੱਝਾਂ ਟਾਈਮ ਨਿਬੜੂ ਕੰਮ।
ਨਹੀਂ, ਚਾਹ ਹੈਗੀ ਆ ਘਰੇ ਬੜਾ ਵੀ ਆ ਹੋ ਗਈਆਂ ਹੀ ਕੋਨੀਆਂ ਕੋਨੀਆਂ ਸਾਰੀਆਂ ਹੀ। ਠੀਕ ਆ। ਉਹ ਮਾੜੇ ਜਿਹੇ ਵਾਲ ਨਹੀਂ ਆ ਤੜਫਦੀ ਜਿਆਦੀ ਸੀ, ਲਵਾਉਂਦੀ ਨਹੀਂ ਸੀ।
ਬੜਾ ਟਾਈਮ ਲੱਗਾ ਨਹੀਂ ਉਹਨੂੰ, ਦੋ ਨਿਕਲ ਜਾਣਗੇ।
ਹੈਂ, ਨਹੀਂ ਠੀਕ ਆ, ਘੰਟੇ ਚਾਰ ਕੱਢੀਆਂ ਐਵਰੇਜ ਲਾ ਲਈਏ ਤੇ ਤੂੰ ਤਿੰਨਾਂ ਘੰਟਿਆਂ 'ਚ ਮੁੰਨੇਗਾ ਸਾਰੀਆਂ ਹਨਾ? ਹਾਂ, ਚਾਰ
ਜਿਆਦੇ
ਆ ਬਾਲਿਆ ਮਾਈ ਤੇ ਬੜੇ ਹੀ ਆਵੇ ਕੱਲੀ ਦੇ।
ਕੱਲੀ ਦੇ ਭੈਣ ਦੇ ਤਿੰਨਾਂ ਚ ਲੈਣਾ।
ਹੈਂ, ਜਿਆਦੇ ਕਈਆਂ ਦੇ ਵਾਲ ਹੁੰਦੇ, ਕਈਆਂ ਦੇ ਘੱਟ ਹੁੰਦੇ।
ਤੇ
ਲੈ ਬਹਿ ਗਈ ਉਹ, ਬਹਿ ਗਈ, ਆਰਾਮ ਆਉਂਦਾ ਹੀ ਉਹਨੂੰ। ਉਹ ਕਹਿੰਦੀ ਲੈ ਟੌਰ ਨਾ ਹੁਣ ਕਰ ਕੰਮ, ਮੈਂ ਬਹਿ ਜਾਨੀ ਆ, ਤੂੰ ਲੱਗਾ ਰਹਿ ਹੌਲੀ ਹੌਲੀ ਆਪਦਾ ਆਰਾਮ ਨਾਲ। ਐਂ ਤਾਂ ਕਈ ਸ਼ਰੀਫ ਹੀ ਬਹੁਤ ਆ, ਕਈ ਭੈੜੀਆਂ ਬੜੀਆਂ, ਇਹ ਨਹੀਂ ਗੱਲ ਨਹੀਂ ਸੁਣਦੀਆਂ, ਢੁੱਡ ਮਾਰਦੀਆਂ ਅੱਗੋਂ। ਐਵੇਂ ਦਾ ਡੰਗਰ ਚਾਹੀਦਾ ਜਿਹੜਾ ਆਪ ਹੀ ਕਵੇ ਆ ਜਾ। ਉਹਵੇ ਆਵਾਜ਼ਾਂ ਮਾਰਦੀ ਤੈਨੂੰ, ਕਹਿੰਦੀ ਆ ਮੇਰੇ ਵੱਲ ਵੀ।
ਬਾਪੂ ਆਈ ਮਾੜਾ
ਆ ਪੂਛ ਫੜੀ, ਪੂਛ ਤੋਂ ਵੀ ਲਾ ਦੇਗਾ। ਓਏ ਕਿਉਂ ਉਹ ਪਾਣੀ ਸੱਚ ਲਿਆਂਦਾ ਹੀ ਨਹੀਂ, ਮੈਂ ਲਿਆਉਣਾ, ਇੱਕ ਮਿੰਟ ਰੁਕ ਜਾ, ਪਾਣੀ ਲੈ ਕੇ ਆਵਾਂ। ਆ ਗਿਆ, ਆ ਗਈ ਤੁਹਾਡੀ ਵੀ ਵਾਰੀ ਆ ਗਈ, ਬਸ ਹੁਣ ਤਿਆਰ ਹੋ ਜਾਓ ਸਾਰੀਆਂ ਜਣੀਆਂ। ਹੈਂ,
ਰੋਟੀ ਦਾ ਕਿਵੇਂ ਪ੍ਰਬੰਧ ਹੋਊਗਾ ਕੋਈ ਨਹੀਂ?
ਰੋਟੀ ਦਾ ਤੈਨੂੰ ਪ੍ਰਬੰਧ ਘਰੇ ਕੋਈ ਹੈ ਨਹੀਂ।
ਕਰ ਇੱਥੇ ਕੁਲਚੇ ਵਾਲਾ ਨਿਗਾਹ ਰੱਖੀ, ਕੁਲਚੇ ਭੜਕਾ ਦਿਆਂਗੇ ਤੂੰ।
ਚੱਲ ਕੁਲਚੇ ਕਹਿਣਾ ਮੈਂ ਉਹਨਾਂ ਨੂੰ।
ਹੋਰ
ਅੱਜ ਜੇ ਘਰੇ ਹੁੰਦੇ ਕੋਈ ਜਾਂ ਤੂੰ ਪਹਿਲਾਂ ਪਾਉਂਦਾ ਨਾ ਮਾੜਾ ਜਿਹਾ, ਜਦੋਂ ਘਰ ਦੇ ਘਰੇ ਸੀ ਫਿਰ ਮੈਂ ਉਹਨਾਂ ਨੂੰ ਕਹਿ ਦਿੰਦਾ, ਉਦੋਂ ਮਾਤਾ ਨੂੰ ਕਹਿ ਦਿੰਦਾ ਰੋਟੀਆਂ ਰੂਟੀਆਂ ਲਾ ਦਿੰਦੇ ਤੇਰੇ।
ਭੜਕਾ ਦੇ ਦੋ ਚਾਰ।
ਤੂੰ ਦੱਸਿਆ ਨਹੀਂ ਰੋਟੀ ਦਾ, ਨਹੀਂ ਤੇ ਰੋਟੀ ਦਾ ਤਾਂ ਮਸਲਾ ਕੋਈ ਚੱਕਰ ਹੀ ਨਹੀਂ ਸੀ ਆਪਾਂ ਨੂੰ।
ਲਓ ਵੀ ਮਿੱਤਰਾ, ਆ ਗਏ ਗਾਂ ਵਾਲੀ ਮੱਝ ਤੇ।
ਨਿਬੜ ਚੱਲੀ ਇਹ ਵੀ?
ਨਿਬੜ ਗਈ।
ਨਿਬੜ ਗਈ, ਆਉਂਦੀਆਂ ਸ਼ੂਕਦੀਆਂ।
ਹੂੰ।
ਚੱਕ ਵੀ ਆ ਜਾ।
ਬਾਪਾ ਖੇਤੀ ਗੋਹਾ ਆ ਮਾੜਾ।
ਡਰਦੀ ਐ ਮੱਝ।
ਬਾਹਰ ਖਿੱਚਦਾ ਚੱਕ ਹੀ ਦੇਣਾ ਮੈਂ।
ਆਵੇ ਬਾਪੂ ਕਹਿੰਦਾ ਬਹੁਤ ਡਰਦੀ ਆ, ਵੇਖ ਲੈ ਐ ਬਣਾਦੀ ਮੋਰ ਨੂੰ ਖੜੀ ਹੋਈ।
ਇੱਧਰਲੇ ਆ ਹੋ ਚੁੱਕੀ ਕਟਿੰਗ ਸਾਰੀਆਂ ਦੀ, ਮਤਲਬ ਕਿ ਖੁਸ਼ ਆ ਡੰਗਰ। ਬਾਕੀ ਉਹ ਇਹਨਾਂ ਦਿਨਾਂ 'ਚ ਕਟਾ ਲਓ, ਮੁੜ ਕੇ ਠਾ ਮੁੜ ਕੇ ਨਾ ਮੱਛਰ ਹੋ ਜਾਂਦਾ ਵਾ, ਉਦੋਂ ਨਾ ਕਟਾਇਆ ਕਰੋ। ਹਾਂ, ਮੈਂ ਉਹ ਬਣ ਗਈ ਵਧੀਆ, ਗੋਲਾ ਮੋਲਾ ਬਣ ਗਈ। ਔੜ ਹਾਂ, ਨਾ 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 ਨਾ, ਹਾਂ, ਵੈਰੀ ਗੁੱਡ। ਚਲੋ ਇਹਨਾਂ ਨੂੰ ਨਵਾਵਾਂਗੇ, ਤੇਲ ਲਾਵਾਂਗੇ, ਸਿੰਗਾਂ ਨੂੰ ਵੇਖੀ ਚਮਕਦੀਆਂ। ਆਹ ਮੱਝ ਬਿਮਾਰ ਵਿਚਾਰੀ, ਹੁਣ ਠੀਕ ਹੋਈ ਇਹਦੇ।
ਲੋ ਵੀ ਬ੍ਰੈਡ ਬਣ ਗਏ ਜੇ। ਹੈਂ, ਪੀਣ ਵਾਲਾ ਉੱਥੇ ਨਹੀਂ, ਪਾਣੀ ਲੈ ਆਉਣੇ ਆ।
ਲੈ ਵੀ ਮਿੱਤਰਾ,
ਦੂਜਾ ਆਉਂਦਾ ਮੁੰਡਾ।
ਬ੍ਰੈਡ ਖਾ ਪਹਿਲਾਂ।
ਵੀਰੇ, ਪਾਣੀ ਭਰ ਲਈ ਗਲਾਸ।
ਬ੍ਰੈਡ ਖਾ
ਪਾਣੀ ਪੀ ਲੂਗਾ।
ਲੈ।
ਬ੍ਰੈਡ ਖਾਓ, ਦੱਸੋ ਕਮਾਂ ਦੇ ਬਣੇ ਹੁਣ।
ਵਧੀਆ। ਕਿਵੇਂ ਬਾਈ, ਸਵਾਦ ਆ?
ਹੁਣ ਦੱਸ, ਘੈਂਟ ਬਣੇ ਨਾ? ਕਿੰਨੀਆਂ ਮੱਝਾਂ ਮੁੰਤੀਆਂ?
ਚੌਦਾਂ।
ਕਹਾਣੀ ਔਰਲੀ ਲੈਣ ਸਾਰੀ ਮੌਂਤੀ ਕਿਹਨਾਂ ਦਾ।
ਚੌਦਾਂ ਮੁੰਨੀਆਂ ਹਲੇ ਤੇ ਹਲੇ ਘੱਟੋ ਘੱਟ ਤੀਹ ਪਏ ਹੀ।
ਕੋਈ ਨਹੀਂ ਯਾਰ, ਫੇਰ ਕੀ ਆ,
ਹਾਂ, ਹੌਲੀ ਹੌਲੀ ਲੱਗਾ ਰਹੀ ਜਾਮਾ ਤਾਈ।
ਜਿੰਨੀਆਂ ਨਿਕਲ ਗਈਆਂ ਨਿਕਲੀਆਂ, ਕੱਲ ਨੂੰ ਕੱਢਦੇ ਆ ਬਾਕੀ।
ਓਏ ਉਹ ਕਿੱਥੇ ਆ ਜੋਤ? ਉਹ ਘਰੇ ਗਿਆ, ਉਹਨੂੰ ਭੇਜਿਆ ਮਾੜਾ ਜਿਹਾ ਸਮਾਨ ਲੈਣ, ਉਹ ਦੂਜਾ ਟਰੱਕ ਗੱਡੀ ਦੇਣੀ ਸੀ, ਉਹਦੇ ਡੈਡੀ ਮੰਗਦਾ ਪਿਆ ਸੀ।
ਆ ਪੈਸੇ ਜੱਗੀ ਫਿਰ ਨਾਲ
ਠੰਡਾ ਲੈ ਕੇ ਆਉਣਾ ਸੀ।
ਆ ਪਾਉ।
ਸਾਹਮਣੇ ਹੀ ਦੁਕਾਨ ਆ ਉਹ, ਉੱਥੇ ਹੀ ਸਾਹਮਣੇ ਸਾਹਮਣੇ ਤੇ ਚੱਲ ਜਾ। ਪਰ ਇਹਨਾਂ ਕੋ ਪਤਾ ਨਹੀਂ ਹੋਣਾ ਕਿ ਨਹੀਂ ਹੋਣਾ ਠੰਡਾ।
ਕੋਕ ਲਈ ਪਰ।
ਤਰੋ ਨਾਲ ਦੀ ਨਾਲ ਵਾਸ਼ਿੰਗ ਸਟਾਰਟ ਆ। ਗੱਗੂ ਹੋਣੀ ਲੱਗੇ ਹੋਏ ਆਪਦੇ ਕਾਰਜ ਪ੍ਰਣਾਲੀ ਤੇ, ਠੀਕ ਆ। ਬੈਠੀਆਂ ਹੀ ਨਹਾਈ ਨੂਈ ਜਾਂਦੀਆਂ, ਲੋੜ ਹੀ ਨਹੀਂ ਖੜੀਆਂ ਹੁੰਦੀਆਂ, ਨਜ਼ਾਰੇ ਨਾਲ ਬੈਠੀਆਂ ਟੌਰ ਨਾਲ। ਐ ਨਹਾ ਨੂਹ ਕੇ ਵਿਹਲੀਆਂ ਆ ਜਾਣਗੀਆਂ ਹੁਣ। ਇੱਧਰਲੇ ਰਹਿ ਗਏ ਹੱਲੇ, ਉਹ ਰਹਿ ਗਏ ਹੱਲੇ, ਪਰਲੇ ਬੰਨੇ ਰਹਿ ਗਏ ਹੱਲੇ। ਤੁਹਾਡਾ ਭਲਾ ਜੇ। ਓਏ ਅੱਜ ਅੱਜ ਕੱਟ ਜੂ, ਉਹਦਾ ਦਵਾਈ ਲੈਣ ਚਲ ਗਿਆ। ਦਵਾਈ ਕਿਹੜੀ ਲੈਣ ਗਿਆ? ਆਪਣੇ ਪਿੰਡ ਕੋਈ ਚੱਜ ਦੀ ਦਵਾਈ ਤਾਂ ਮਿਲਦੀ ਨਹੀਂ, ਇੱਕੋ ਹੀ ਦਵਾਈ ਮਿਲਦੀ ਬੰਦਿਆਂ ਦੀ ਬਸ। ਨੂਰਪੁਰੇ ਚ ਇੱਕੋ ਦਵਾਈ ਮਿਲਦੀ ਬਸ ਲੋਕਾਂ ਨੂੰ। ਨਜ਼ਾਰੇ ਲੈਂਦੀਆਂ, ਕਹਿੰਦੀਆਂ ਵਾਹ, ਆਹ ਲੈ ਪੁੰਨ ਖੱਟ ਲਿਆ, ਕਹਿੰਦੀਆਂ ਸਿਰਾ ਕਰਾਤਾ ਵੇ। ਲਓ ਵੀ ਮੇਰੇ ਵੀਰਿਓ, ਆ ਵੇਖ ਲਓ ਹੁਣ ਘੋਨੀਆਂ ਮੋਨੀਆਂ ਹੋ ਗਈਆਂ ਵਾ, ਠੀਕ ਆ। ਹੁਣ ਇਹ ਸਹੀ ਹੋ ਗਈਆਂ, ਮਤਲਬ ਇੱਕ ਹਿਸਾਬ ਨਾਲ। ਹੁਣ ਇਹ ਨਵਾਉਣ ਨਵਾਉਣਾ ਸੌਖਾ, ਤੇਲ ਤੁਲ ਮਲਣਾ ਸੌਖਾ, ਇਹਨਾਂ ਦੇ ਪਿੰਡੇ ਸਿੱਧਾ ਰਚੂਗਾ। ਹੁਣ ਇਹਨਾਂ ਦੀ ਐ ਖੁਰ ਖਰਕ ਵੀ ਉੱਡ ਜੂਗੀ। ਇਹਨਾਂ ਦਾ ਤਾਂ ਚੱਲ ਠੀਕ ਆ, ਇਹਨਾਂ ਦੀ ਤਾਂ ਨਹੀਂ ਇੰਨੀ ਸ- ਸੁਰਤ ਬੌਂਦਲੀ, ਮਤਲਬ ਬਦਲੀ। ਤੇ ਆ ਇਹਨਾਂ ਦਾ ਤਾਂ ਵਾਲਾ ਹੀ ਐ ਲੱਗਦਾ ਜਿਵੇਂ ਖੁਰਕੀ ਪੈ ਗਈ ਹੁੰਦੀ ਸਾਰੇ ਬੰਨੇ।
ਇਹ ਹੋ ਗਏ, ਉਹ ਹੋ ਗਏ ਸਾਰੇ। ਬਾਕੀ ਭਾਊ ਹੋਣੀ ਲੱਗੇ ਹੁਣ ਹੌਲੀ ਹੌਲੀ ਮਲਣ। ਹੁਣ ਮਲਣੀਆਂ ਸੌਖੀਆਂ ਨਾ ਭਾਊ ਵਾਲ ਲਵਾ ਕੇ, ਹਨਾ? ਗੋਇਆ ਵੀ ਘੱਟ ਚਿੰਬੜਦਾ ਹੁਣ ਨਾਲ ਇਹਨਾਂ ਦੇ। ਬਸ ਗੱਗੂ ਹੋਣੀ ਸਿੱਧੀ ਵਾਸ਼ਿੰਗ ਕਰੀ ਜਾਂਦੇ, ਬਸ ਦੱਬੀ ਆਉਂਦੇ ਕਿੱਲੇ, ਲਾਲਾ ਲਾਲਾ ਕਰਾਈ ਆਉਂਦੇ ਆ। ਤੇ ਤੁਸੀਂ ਇਸੇ ਨਹੀਂ ਸਮਝ ਸਕਦੇ ਵੀ ਇਹਨਾਂ ਦੇ ਵਾਲ ਕਟਾਉਣੇ ਕਿੰਨੇ ਜ਼ਰੂਰੀ ਹੋ ਸਕਦੇ। ਤਾਂ ਕਰਕੇ ਵਾਲ ਕਟਾਏ ਆ। ਇੱਕ ਤਾਂ ਗੋਇਆ ਨਹੀਂ ਜ਼ਿਆਦਾ ਚੁੰਬੜ ਜਾਂਦਾ ਹੁੰਦਾ ਸੀ, ਲਹਿੰਦਾ ਨਹੀਂ ਹੁੰਦਾ ਸੀ। ਦੂਜੀ ਗੱਲ ਇਹਨਾਂ ਦੇ ਖੁਰਕ ਪੈਣ ਲੱਗ ਪਈ ਸੀ ਜ਼ਿਆਦੀ, ਤੇ ਹੁਣ ਇੱਕ ਗਰਮੀ ਆਉਂਦੀ ਜਾਂਦੀ ਸੀ, ਗਰਮੀ ਕਰਕੇ ਹੁਣ ਇਹਨਾਂ ਨੂੰ ਪਿੰਡੇ ਨੂੰ ਸਿੱਧੀ ਠੰਡੀ ਹਵਾ ਵੱਜਿਆ ਕਰੂ ਕਿ ਨਹੀਂ ਜੁਵੀ। ਇਹ ਮੈਨੂੰ ਖਾਈ ਜਾਂਦੀ ਹੈ ਟਿੱਡੀ ਜੀ,
ਟਿੱਡਾ ਜਿਹਾ।
ਟਿੱਡਾ ਜਿਹਾ ਹਨਾ, ਇਹ ਤੇਰਾ ਨਹੀਂ ਟਿੱਡਾ ਜਿਹਾ? ਸਾਂਭ ਕੇ ਰੱਖਿਆ ਕਰ ਇਹਦੇ ਟਿੱਡੇ ਜੇ ਨੂੰ। ਉਹ ਵਾ ਖਾਂਦਾ ਰਹਿੰਦਾ, ਕੱਪੜੇ ਖਾਂਦਾ ਰਹਿੰਦਾ ਵਾ। ਅਕਲ ਉਕਲ ਨਹੀਂ ਸਿਖਾਈ ਕੋਈ ਤੇਰੇ ਘਰਦਿਆਂ ਨੇ? ਤੈਨੂੰ ਨਹੀਂ ਸਿਖਾਈ ਤੇ ਤੂੰ ਗਾਂਹ ਆਪਦੇ ਜਵਾਕਾਂ ਨੂੰ ਨਹੀਂ ਸਿਖਾਈ। ਬਦਤਮੀਜੀ। ਕਿਵੇਂ ਦੀਆਂ ਲੱਗਦੀਆਂ ਮੱਝਾਂ ਹੁਣ ਤੈਨੂੰ ਵਾਲ ਕਟਾ ਕੇ?
ਉਵੇਂ ਦੀਆਂ ਹੀ ਲੱਗਣੀਆਂ ਜਿਹੋ ਜਿਹੀਆਂ ਹੈਗੀਆਂ ਆ।
ਸੁਰਤ ਬੌਂਦਲ ਗਈ ਨਾ ਹੁਣ ਉਹਨਾਂ ਦੀ?
ਬੜੀ ਸੁਰਤ ਬੌਂਦਲ ਗਈ ਆ।
ਹੋਰ ਸੁਰਤ ਆ ਗਈ ਸਗੋਂ ਉਹਨਾਂ ਨੂੰ।
ਹੁਣ ਸੁਰਤ ਆ ਗਈ ਆ ਕਿ ਬੌਂਦਲ ਗਈ ਆ ਉਹਨਾਂ ਦੀ? ਤੇ ਤੂੰ ਤਾਂ ਕਹਿਣਾ ਬੌਂਦਲ ਗਈ ਆ।
ਪਹਿਲਾਂ ਬੌਂਦਲੀ ਪਈ ਸੀ, ਪਹਿਲਾਂ ਬੌਂਦਲੀ ਪਈ, ਹੁਣ ਆ ਗਈ ਉਹਨਾਂ ਦੀ, ਠੀਕ ਹੈ ਨਾ ਸੁਰਤ?
ਹਾਂ, ਬੌਂਦਲੀ ਪਈ ਨਾਲ ਤੇਰੀ ਵੀ ਬੌਂਦਲੀ ਹੋਣੀ ਆ।
ਮੈਨੂੰ ਲੱਗਦਾ ਇੱਕ ਉਹ ਤੇ ਮਸ਼ੀਨ ਜੀ ਤੇਰੇ ਵੀ ਬਣਾਉਣ ਵਾਲਾ ਇੱਥੇ ਹੋਰ ਨਾ ਕੋਈ ਕਹਿ ਦੀ ਬਾਂਦੀ ਐ ਚਾਤਰੀ ਤੂੰ।
ਤੇਰਾ ਵੀ ਝਾਟਾ ਜਿਹਾ ਉੱਤੋਂ ਮਨਾਉਣ ਵਾਲਾ ਹੀ ਆ। ਹਾਂ ਹਾਂ ਬਾਹਲਾ ਆਕੜ ਨਾ ਮੇਰੇ ਨਾਲ ਇੱਥੇ ਆਣ ਕੇ।
ਆ ਮੈਂ ਨਾ
ਤੂੰ ਜੇ ਕੋਈ ਕੰਮ ਧੰਦਾ ਹੁੰਦਾ ਤਾਂ ਕਰ ਲਿਆ ਕਰ, ਮੇਰੇ ਨਾਲ ਆਕੜਨ ਦੀ ਲੋੜ ਨਹੀਂ ਗੀ।
ਔਕਣ ਦੀ ਲੋੜ ਨਹੀਂ ਇੱਥੇ ਵੱਡੀ ਤੂੰ।
ਬਾਰਾਂ ਵਜੇ ਉੱਠ ਕੇ ਜੇ ਆ ਜਾਨਾ ਤੂੰ।
ਬਾਰਾਂ ਬਾਰਾਂ ਵਜੇ ਕੋਈ ਨਹੀਂ, ਚਾਰ ਵਜੇ ਉੱਠ ਕੇ ਮੱਝਾਂ ਚੋਈਦੀਆਂ। ਲੋਕੀ ਮੇਰੀ ਸਨੈਪਚੈਟ ਵੇਂਹਦੇ ਆ, ਠੀਕ ਆ ਨਾ?
ਅੱਜ ਵਿਖਾ।
ਅੱਜ ਵੀ ਵੇਖ ਲੈਣਗੇ,
ਨਹੀਂ, ਅੱਜ ਦੀ ਸਨੈਪਚੈਟ ਵਿਖਾ ਤੂੰ ਮੇਰੇ ਨਾਲ ਗੱਲ ਕਰ ਗਾ।
ਵੇਖ ਲੈਣਗੇ ਅੱਜ ਉਹਨਾਂ ਵੀ ਸਨੈਪਚੈਟ, ਠੀਕ ਹੈ ਨਾ? ਅੱਜ ਜੇ ਮੈਂ ਲੇਟ ਉੱਠਿਆ ਤੇ ਤੂੰ ਹੀ ਮੇਰੇ ਅੱਗੇ ਦੱਸ ਰਾਸ਼ਨ ਪਾਣੀ ਦੱਸ ਲੈ ਕੇ ਚੜ ਗਈ ਤੂੰ ਉੱਤੇ ਦਵਾ ਦਵ।
ਕੀ ਵੇਖ ਲੈਣਗੇ ਅੱਜ? ਵੀ ਬਾਰਾਂ ਵਜੇ ਉੱਠ ਕੇ ਆ ਗਿਆ ਵਾ। ਚੜ ਗਈ ਤੇਰੇ ਤੇ ਰਾਸ਼ਨ ਪਾਣੀ ਲੈ ਕੇ।
ਹਾਂ, ਤੂੰ ਇੱਕ ਮੌਕਾ ਵੀ ਨਹੀਂ ਜਾਣ ਦਿੰਦੀ ਖਾਲੀ ਵੀ।
ਨਹੀਂ, ਹੋਰ ਤੇਰੇ ਵੱਡਿਆਂ ਤੇ ਚੜਾਂ
ਹਾਂ ਵੀ ਮੌਕਾ ਇੱਕ ਵੀ ਨਹੀਂ ਖਾਲੀ ਜਾਣ ਦਿੰਦੀ, ਗੱਲ ਕਰਦੀ ਤੂੰ ਵੱਡੀ।
ਆ ਮੇਰੇ ਕੋਲੇ ਵੇਲਣਾ।
ਤੇ ਰੱਖੀ ਰੱਖ, ਮੈਂ ਕੀ ਕਰਾਂ? ਮੈਂ ਵੇਲਣੇ ਤੇ ਕੀ ਕਰਾਉਣਾ?
ਤੇ ਜਦੋਂ ਪਿਆ ਬੂਥੇ ਤੇ ਤਾਂ ਬੂਥਾ ਦੂਜੇ ਬੰਨੇ ਹੋ ਜਾਊਗਾ।
ਹੋਰ ਨਾ ਕੋ ਕਹਿ ਦੀ ਐਡੀ ਤੂੰ।
ਹਾਂ, ਕੀ ਐਟੀ ਆ?
ਆਹੋ, ਕੀ ਵੇਨੀ ਕਿਵੇਂ ਆ?
ਗੱਲ ਕਰ ਖਗਾ।
ਹੂੰ she is ਪਾਲੇ ਦੀ ਕੁੜੀ, she is angry woman, she is always time attack to me.
Tag to me ਤੇ ਤੈਨੂੰ ਮੈਂ ਦੱਸ ਦੂੰਗੀ ਵੀ ਟੈਗ ਟੂ ਮੀ ਕੀ ਹੁੰਦਾ ਵਾ।
ਯਾ ਹੁੰਦਾ ਉਹ ਵੀ।
ਹੁੰਦਾ ਇੱਥੇ।
ਓਕੇ, ਤੇ ਲੋ ਵੀ ਇਸੇ ਦੇ ਨਾਲ ਅੱਜ ਦਾ ਵਲੌਗ ਹੁੰਦਾ ਹੈ ਖਤਮ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਮਿਹਰਬਾਨੀ ਵਲੌਗ ਵੇਖਣ ਲਈ। ਕਿ ਨਹੀਂ ਜੋ ਵੀ ਕਹਿ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ ਸਾਰੇ ਜਾਣੇ।
ਸਬਸਕ੍ਰਾਈਬ ਕਰ ਦਿਓ channel।
Yes, thank you, like and share ਵੀ ਕਰ ਦਿਓ ਜੇ ਵਧੀਆ ਲੱਗੇ ਵਲੌਗ। ਤੇ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। Thank you.
Bye bye.